Santmaskeenji ਦੀਆਂ ਤੁਸੀਂ ਜਿਹੜੀ ਵੀ Katha ਸੁਣ ਲਓ ਹਨਾ, ਉਹਦੇ 'ਚ ਉਹਨਾਂ ਨੇ ਇੱਕੋ ਗੱਲ ਕਹੀ, ਜ਼ਿਆਦਾ ਜ਼ੋਰ ਪਾਇਆ ਕਿ Simran ਕਰੋ, ਜਾਪ ਕਰੋ। ਤੇ Simran ਕਰਨਾ ਇੰਨਾ ਜ਼ਰੂਰੀ ਕਿਉਂ ਆ?
Simran ਕਰਨਾ Santmaskeenji ਨਹੀਂ ਅਸਲ ਵਿੱਚ ਕਹਿੰਦੇ, Simran ਕਰਨ ਬਾਰੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵਾਰ-ਵਾਰ ਇਹ ਗੱਲ ਆ ਰਹੀ ਆ। Simran ਬਾਰੇ, ਜਾਪ ਬਾਰੇ, ਨਾਮ ਬਾਰੇ ਵਾਰ-ਵਾਰ ਗੁਰਬਾਣੀ ਦੇ ਵਿੱਚ ਇਹ ਮਹਾਰਾਜ ਕਹਿ ਰਹੇ ਆ ਸਾਰਿਆਂ ਨੂੰ, ਤਾਂ ਉਹ ਗੱਲ ਜਿਹੜੀ ਆ Santmaskeenji ਕਹਿ ਰਹੇ ਆ, ਠੀਕ ਹੈ ਨੀ। ਹੁਣ Simran ਦੇ ਨਾਲ ਬੰਦੇ ਨੂੰ ਅਸਲ ਵਿੱਚ ਅੰਦਰ ਦੀ ਖੇਡ ਦਾ ਪਤਾ ਲੱਗਦਾ ਵਾ। ਬਾਹਰ ਦਾ ਜਿਹੜਾ ਗਿਆਨ ਆ ਉਹ ਓਨਾ ਚਿਰ ਜਿਹੜਾ ਬਾਹਰੀ ਆਪਾਂ ਜੋ ਵੀ ਕੰਮ ਕਾਰਜ ਕਰਦੇ ਆ, ਧਾਰਮਿਕ ਕਾਰਜ ਕਰਦੇ ਆ, ਸੇਵਾ ਕਰਦੇ, ਦਾਨ ਕਰਦੇ, ਪੁੰਨ ਕਰਦੇ, ਗੁਰਦੁਆਰੇ ਆਉਂਦੇ ਜਾਂਦੇ, ਜੋ ਵੀ ਆਪਾਂ ਸਾਰਾ ਕੁਝ ਕਰਦੇ ਆ, ਜੇਕਰ Simran ਨਹੀਂ ਕਰਦੇ ਤੇ ਸਾਨੂੰ ਇਹਦੀ ਅਸਲ ਸੱਚਾਈ ਦਾ ਨਹੀਂ ਪਤਾ ਲੱਗਦਾ ਕਿ ਕਿਸ ਤਰੀਕੇ ਨਾਲ ਅਸਲ ਵਿੱਚ ਇਹ ਸਾਨੂੰ ਸਾਰਾ ਕੁਝ ਕਰਨਾ ਚਾਹੀਦਾ। ਹੁਣ ਮਹਾਰਾਜ ਕਹਿੰਦੇ ਪਾਪ ਪੁੰਨ ਦੋਹੂ ਏਕ ਸਮਾਨ, ਉਹਨੂੰ ਪਤਾ ਨਹੀਂ ਨਾ ਲੱਗਾ ਪਾਪ ਪੁੰਨ ਕਿੱਥੇ, ਪਾਪ ਕਿੱਥੇ ਹੋ ਗਿਆ ਤੇ ਪੁੰਨ ਕਿੱਥੇ ਕਰਨਾ ਸੀ ਅਸਲ ਵਿੱਚ, ਦਾਨ ਕਿਹਨੂੰ ਕਰਨਾ ਸੀ। ਮਹਾਰਾਜ ਕਹਿੰਦੇ ਨਹੀਂ ਗੁਰਬਾਣੀ ਦੇ ਵਿੱਚ ਅਕਲੀ ਕੀਚੇ ਦਾਨ। ਹੁਣ ਦਾਨ ਤਾਂ ਸਾਰੀ ਦੁਨੀਆ ਕਰ ਰਹੀ ਆ, ਪਰ ਦਾਨ ਕਿੱਥੇ ਕਰ ਰਹੀ ਆ? ਭਰਿਆਂ ਦੇ ਢਿੱਡ ਭਰੀ ਜਾਂਦੇ, ਗਰੀਬ ਫੇਰ ਉਦਾਂ ਦਾ ਉਦਾਂ ਰਹਿ ਜਾਂਦਾ। ਹੁਣ ਦੇਖੋ ਅਸਲ ਵਿੱਚ ਗੱਲ ਇਹ ਆ, ਜਿਵੇਂ ਸਰੀਰ ਨੂੰ ਭੋਜਨ ਦੀ ਤੇ ਪਾਣੀ ਦੀ ਲੋੜ ਹੁੰਦੀ ਆ, ਉਸੇ ਤਰੀਕੇ ਮਨ ਨੂੰ ਬਾਣੀ ਦੀ, ਭਜਨ ਦੀ ਤੇ ਬਾਣੀ ਦੀ ਲੋੜ ਹੁੰਦੀ ਆ।
ਹੂੰ।
ਸਰੀਰ ਨੂੰ ਜੀਂਦਾ ਰਹਿਣ ਲਈ ਭੋਜਨ ਤੇ ਪਾਣੀ ਚਾਹੀਦਾ ਵਾ, ਸੁਰਤ ਨੂੰ ਜੀਂਦਾ ਰਹਿਣ ਲਈ, ਮਨ ਨੂੰ ਅਕਾਲ ਪੁਰਖ ਪਰਮਾਤਮਾ ਦੇ ਨਾਲ ਜੁੜਨ ਲਈ ਭਜਨ ਤੇ ਬਾਣੀ ਦੀ ਲੋੜ ਹੁੰਦੀ ਆ। ਇਸ ਕਰਕੇ Simran ਜਿਹੜਾ ਵਾ ਉਹ ਸਹੀ ਤਰੀਕੇ ਨਾਲ ਭਜਨ ਕਰਨ ਦੀ ਜਾਂਚ ਦੱਸਦਾ ਵਾ, ਸਹੀ ਤਰੀਕੇ ਨਾਲ ਬੰਦਗੀ ਕਰਨ ਦੀ ਜਾਂਚ ਦੱਸਦਾ, ਬਾਣੀ ਪੜ੍ਹਨ ਦਾ, ਸੁਣਨ ਦਾ ਰਸ ਬਣਦਾ ਵਾ। ਇਸ ਕਰਕੇ ਜਿਵੇਂ ਵਾਰ-ਵਾਰ ਸਰੀਰ ਨੂੰ ਭੋਜਨ ਦੀ ਲੋੜ ਆ, ਪਾਣੀ ਦੀ ਲੋੜ ਆ, ਵਾਰ-ਵਾਰ ਹੀ ਮਨ ਨੂੰ ਹੀ ਭਜਨ ਦੀ ਤੇ ਬਾਣੀ ਦੀ, Simran ਦੀ ਲੋੜ ਆ। Simran ਤੋਂ ਬਗੈਰ ਜਿਹੜਾ Simran ਜੜ੍ਹ ਵਾ, ਅਧਿਆਤਮਕ ਰਸਤੇ ਦੀ ਜਿਹੜੀ ਜੜ੍ਹ ਆ ਉਹ Simran ਆ। ਤੇ Simran ਤੋਂ ਬਗੈਰ ਜਿਹੜੀ ਆ ਉਹ ਖੇਡ ਬੰਦੇ ਨੂੰ ਸਮਝ ਆਉਣੀ ਬਹੁਤ ਹੀ ਔਖੀ ਆ, ਬਹੁਤ ਹੀ ਔਖੀ। ਸਾਰੀਆਂ ਉਮਰਾਂ ਬੰਦੇ ਦੀਆਂ ਨਿਕਲ ਜਾਂਦੀ, ਸਾਰੀ ਸਾਰੀ ਉਮਰ ਗੁਰਦੁਆਰਿਆਂ ਦੇ ਵਿੱਚ, ਤੀਰਥ ਸਥਾਨਾਂ ਤੇ ਜਾਂਦਾ, ਭਲੇ ਕਰਦਾ, ਪੁੰਨ ਕਰਦਾ, ਪਰ ਉਹਦੀ ਅਵਸਥਾ ਹੀ ਨਹੀਂ ਬਦਲਦੀ।
ਹੂੰ।
ਇਸ ਕਰਕੇ ਨਹੀਂ ਬਦਲਦੀ ਕਿਉਂਕਿ ਉਹਨੇ ਜੜ੍ਹ ਲਾਈ ਨਹੀਂ, ਧਿਆਨ ਤੇ ਅੰਦਰ ਖੜਿਆ ਹੀ ਨਹੀਂ। ਮਹਾਰਾਜ ਗੁਰਬਾਣੀ ਚ ਕਹਿੰਦੇ ਧੁਨ ਮੇ ਧਿਆਨ, ਧਿਆਨ ਮੇ ਜਾਣਿਆ, ਗੁਰਮੁਖ ਅਕਥ ਕਹਾਣੀ। ਹੁਣ ਜਾਣਨਾ ਤਾਂ ਧਿਆਨ ਦੇ ਵਿੱਚ ਸੀਗਾ, ਧਿਆਨ ਤਾਂ ਅੰਦਰ ਖੜਿਆ ਹੀ ਨਹੀਂ, ਧਿਆਨ ਤਾਂ ਸਾਰਾ ਹਜੇ ਬਾਹਰ ਫਿਰਨ ਡਿਆ। ਤੇ ਜਿੱਦਾਂ ਸ- Santmaskeenji ਕਹਿੰਦੇ ਹੁੰਦੇ ਕਥਾਵਾਂ ਦੇ ਵਿੱਚ, ਅੱਖਾਂ ਬੰਦ ਕਰਕੇ Waheguru ਦਾ ਜਾਪ ਕਰਨਾ, ਇੱਦਾਂ Waheguru ਆਪੇ ਬੋਲਣਾ, ਆਪੇ ਹੀ ਸੁਣਨਾ ਆਪਣੀ ਆਵਾਜ਼ ਨੂੰ। ਤੇ ਮਹਾਰਾਜ ਇਹੋ ਹੀ ਗੁਰਬਾਣੀ 'ਚ ਕਹਿੰਦੇ, ਧੁਨ ਮੇ ਧਿਆਨ ਧਿਆਨ ਮੇ ਜਾਣਿਆ ਗੁਰਮੁਖ ਅਕਥ ਕਹਾਣੀ। ਹੁਣ ਇਹਨੂੰ ਧਿਆਨ ਨੂੰ ਜਿਹੜਾ ਆਪਣੀ ਆਵਾਜ਼ ਦੇ ਵਿੱਚ ਰੱਖਣਾ ਵਾ, ਆਪੇ ਬੋਲਿਆ ਆਪੇ ਹੀ ਸੁਣ ਲਿਆ। ਜੇ ਇਸ ਇਹ ਇਸ ਤਰੀਕੇ ਨਾਲ ਹੁੰਦਾ, ਆਪੇ ਪਕਾ ਲਿਆ ਆਪੇ ਹੀ ਖਾ ਲਿਆ। ਠੀਕ ਹੈ ਨੀ? ਹੁਣ ਜਿਹੜੀ ਸੁਰਤ ਵਾ ਇਹ ਧਿਆਨ ਤੋਂ ਬਗੈਰ ਚੱਲਦੀ ਨਹੀਂ। ਜਿਵੇਂ ਅਸੀਂ ਗੁਰਦੁਆਰੇ ਨੂੰ ਜਾਣਾ ਵਾ, ਗੁਰਦੁਆਰੇ ਨੂੰ ਜਾਣ ਲਈ ਸਾਨੂੰ ਪੈਰਾਂ ਦੀ ਲੋੜ ਆ, ਲੱਤਾਂ ਦੀ ਲੋੜ ਆ। ਬਾਕੀ ਜਿਹੜਾ ਸਰੀਰ ਜਦੋਂ ਇੱਕ ਵਾਰੀ ਪੈਰ ਤੁਰ ਪਏ, ਲੱਤਾਂ ਤੁਰ ਪਈਆਂ, ਬਾਕੀ ਸਰੀਰ ਆਪਣੇ ਆਪ ਚੱਲ ਜਾਣਾ। ਹੁਣ ਇਸੇ ਤਰੀਕੇ ਨਾਲ ਜਿਹੜਾ ਸਟੈਪ ਬਾਏ ਸਟੈਪ ਆਪਾਂ ਗੁਰਦੁਆਰੇ ਤੁਰ ਕੇ ਜਾਂਦੇ ਆ, ਕਦਮ ਪੱਟਦੇ ਜਾਂਦੇ ਆ, ਇਹ ਗੁਰਦੁਆਰੇ ਤੱਕ ਜਾਂਦੇ ਆ। ਜਿਹੜੀ ਸੁਰਤ ਵਾ ਉਹ ਗੁਰੂ ਗੁਰੂ ਤੱਕ ਜਾਂਦੀ ਆ। ਸੁਰਤ ਕਦਮਾਂ ਦੇ ਨਾਲ ਨਹੀਂ ਜਾਂਦੀ। ਸੁਰਤ ਦੇ ਜਿਹੜੇ ਸਟੈਪ ਆ ਉਹ ਜਾਪ ਆ। ਸੁਰਤ ਦਾ ਜਿਹੜਾ ਸਟੈਪ ਉਹ ਜਾਪ ਆ। ਬਿਨਾਂ ਜਾਪ ਤੋਂ ਬੰਦਾ ਚੱਲਦਾ ਨਹੀਂ। ਇਹ Waheguru Waheguru ਰੋਜ਼ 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 ਵਾਰ-ਵਾਰ ਕਰਦਾ ਤੇ ਇਹ ਸੁਰਤ ਚੱਲਣਾ ਸ਼ੁਰੂ ਹੋ ਜਾਂਦੀ ਆ। ਜਦੋਂ ਇਹ ਚੱਲਦਾ ਫੇਰ ਸਾਰੀ ਖੇਡ ਆਪਣੇ ਆਪ ਪਤਾ ਲੱਗਦੀ ਆ, ਫੇਰ ਬੰਦੇ ਨੂੰ ਬਾਹਰੋਂ ਪੁੱਛਣ ਦੀ ਵੀ ਲੋੜ ਨਹੀਂ ਪੈਂਦੀ। ਇਸ ਕਰਕੇ ਜਾਪ ਜਿਹੜਾ ਵਾ ਇਹ ਜ਼ਰੂਰੀ ਨਹੀਂ, ਬਹੁਤ ਹੀ ਜ਼ਿਆਦਾ ਜ਼ਰੂਰੀ ਆ।
ਤੇ ਜਦੋਂ ਟਾਈਮ ਮਿਲੇ ਉਦੋਂ ਕਰ ਲਓ ਕਿ ਕੋਈ ਸਮਾਂ ਹੁੰਦਾ ਜਾਪ ਕਰਨ ਦਾ?
ਇਹ ਜਾਪ ਦਾ ਜੇਕਰ ਤੁਹਾਡੇ ਕੋਲ ਨਹੀਂ ਟਾਈਮ ਲੱਗਦਾ ਅੰਮ੍ਰਿਤ ਵੇਲੇ, ਨਾਰਮਲ ਅੰਮ੍ਰਿਤ ਵੇਲਾ ਸਾਂਭਣਾ ਬਹੁਤ ਜ਼ਿਆਦਾ ਜ਼ਰੂਰੀ ਆ। ਜੇਕਰ ਤੁਹਾਡੇ ਕੋਲ ਕੰਮਾਂ ਕਾਜਾਂ ਕਰਕੇ ਜਾਂ ਕਿਤੇ ਸਰੀਰ ਸੈੱਟ ਨਹੀਂ ਗਾ, ਕੋਈ ਹੋਰ ਪਰੇਸ਼ਾਨੀ ਆ, ਤੇ ਤੁਸੀਂ ਜਦੋਂ ਮਰਜ਼ੀ ਕਰ ਸਕਦੇ ਆ। ਪਰ ਅੰਮ੍ਰਿਤ ਵੇਲਾ, ਗੱਲ ਫਿਰ ਉੱਥੇ ਆਉਂਦੀ ਆ, ਗੁਰੂ ਨੂੰ ਗੁਰੂ ਦੀ ਮਰਜ਼ੀ ਦੇ ਨਾਲ ਮੰਨਣਾ ਵਾ, ਆਪਣੀ ਮਰਜ਼ੀ ਦੇ ਨਾਲ ਨਹੀਂ। ਇਹ ਨਹੀਂ ਕਿ ਮੈਂ ਆਪਣੀ ਮਰਜ਼ੀ, ਇਹੋ ਹੀ ਸੰਸਾਰ ਦੇ ਵਿੱਚ ਹੋ ਰਿਹਾ। ਦੁਨੀਆ ਗੁਰੂ ਨੂੰ ਆਪਣੀ ਮਰਜ਼ੀ ਦੇ ਨਾਲ ਮੰਨ ਰਹੀ ਆ, ਆਪਣੀ ਮਰਜ਼ੀ ਨਾਲ ਹੀ ਸੇਵਾ ਕਰ ਰਹੇ, ਆਪਣੀ ਮਰਜ਼ੀ ਨਾਲ ਹੀ ਪੁੰਨ ਕਰ ਰਹੇ ਆ, ਆਪਣੀ ਮਰਜ਼ੀ ਨਾਲ ਹੀ ਦਾਨ ਕਰ ਰਹੇ ਆ, ਆਪਣੀ ਮਰਜ਼ੀ ਨਾਲ ਹੀ ਸਾਰਾ ਕੁਝ ਚੱਲਣ ਦਿਆ, ਗੁਰੂ ਦੀ ਮਰਜ਼ੀ ਨਾਲ ਨੀਗਾ। ਤੇ ਮਹਾਰਾਜ ਗੁਰਬਾਣੀ 'ਚ ਕਹਿੰਦੇ ਆ, ਮਨ ਵੇਚੇ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਇੱਥੇ ਮਨ ਮਰਜ਼ੀਆਂ ਆਪਣੀਆਂ ਛੱਡਣੀਆਂ, ਗੁਰੂ ਦੀ ਮਰਜ਼ੀ ਲੈਣੀ ਆ, ਗੁਰੂ ਦੀ ਮੱਤ ਲੈਣੀ। ਗੁਰ ਕੀ ਮੱਤ ਤੂੰ ਲੈ ਇਹ ਆਣੇ, ਭਗਤ ਬਿਨਾਂ ਬਹੁਤ ਡੁੱਬੇ ਸਿਆਣੇ। ਇਸ ਕਰਕੇ ਬੰਦੇ ਜਿਹੜੇ ਆਪਣੀ ਮਰਜ਼ੀ ਨਾਲ ਇਹ ਸਾਰੇ ਧਾਰਮਿਕ ਕਾਰਜ ਉਹ ਡੁੱਬ ਰਹੇ ਆ, ਉਹ ਵੀ ਡੁੱਬ ਰਹੇ ਆ। ਇੱਥੇ ਸਿਰਫ ਉਹ ਤਰੂਗਾ ਜਿਹੜਾ ਗੁਰੂ ਦੀ ਮੱਤ ਲੈ ਕੇ ਗੁਰਬਾਣੀ ਨੂੰ ਪੜ੍ਹੂਗਾ, ਸੁਣੂਗਾ, ਗੁਰੂ ਦੀ ਮੱਤ ਲੈ ਕੇ ਅੰਮ੍ਰਿਤ ਵੇਲਾ ਸਾਂਭੂਗਾ। ਅੰਮ੍ਰਿਤ ਵੇਲਾ ਸਾਂਭਣਾ ਬਹੁਤ ਜ਼ਿਆਦਾ ਜ਼ਰੂਰੀ ਆ। ਇਹ ਗੁਰਬਾਣੀ ਦੇ ਵਿੱਚ ਵੀ ਵਾਰ-ਵਾਰ ਆਉਂਦਾ ਵਾ। ਤੇ ਗੁਰਬਾਣੀ ਦੇ ਵਿੱਚ ਹੁਣ ਪੜ੍ਹਦਾ ਤਾਂ ਬੰਦਾ ਰੋਜ਼ ਹੀ ਆ, ਬਾਰੰਬਾਰ ਬਾਰ ਪ੍ਰਭ ਜਪੀਏ ਪੀ ਅੰਮ੍ਰਿਤ ਇਹ ਮਨ ਧਨ ਧਰਪੀਏ, ਹੈਂ। ਤੇ ਪਰ ਹੁਣ ਮਹਾਰਾਜ ਗੁਰਬਾਣੀ ਦੇ ਵਿੱਚ ਵਾਰ-ਵਾਰ ਕਹਿ ਰਹੇ ਆ ਕਿ ਬਾਰੰਬਾਰ ਵਾਰ-ਵਾਰ ਜਪ।
ਜਪਣ ਫੇਰ ਨਹੀਂ ਦਿਆ। ਸੁਖਮਨੀ ਸਾਹਿਬ ਦੇ ਵਿੱਚ ਸਾਰੀ ਸੁਖ- ਸਾਰੇ ਸਾਰੇ ਅਹ, ਆਪਣੀ ਸੁਖਮਨੀ ਸਾਹਿਬ ਦੇ ਵਿੱਚ ਵਾਰ-ਵਾਰ ਮਹਾਰਾਜ ਕਹਿੰਦੇ Simran ਕਰ, ਨਾਮ ਜਪ, ਤੇ ਪਰ ਉਹ ਕਰਨ ਤਾਂ ਫੇਰ ਨਹੀਂ ਦਿਆ। ਜੋ ਕਰਨ ਨੂੰ ਮਹਾਰਾਜ ਕਹਿ ਰਹੇ ਉਹ ਤਾਂ ਕਰਨ ਹੀ ਨਹੀਂ ਦਿਆ। ਤੇ ਫੇਰ ਦੁਨੀਆ ਰੋ ਰਹੀ ਆ, ਕਲਪ ਰਹੀ, ਸਾਡਾ ਕੁਛ ਬਣਿਆ ਨਹੀਂ, ਸਾਡਾ ਤਾਂ ਕੁਛ ਵੀ ਨਹੀਂ, ਸਾ- ਇਹ ਸਾਡੇ ਘਰ ਦੇ ਵਿੱਚ ਕਲਾ ਕਲੇਸ਼ ਸਾਰਾ ਕੁਛ ਉੱਦਾਂ ਹੀ ਚੱਲਣ ਡਿਆ। ਉਹ ਤਾਂ ਜਿੱਦਾਂ ਘਰ ਦੇ ਵਿੱਚ ਮਨ ਮਰਜ਼ੀ ਕੀਤੀ, ਉਹਦਾ ਉੱਦਾਂ ਹੀ ਮਨ ਮਰਜ਼ੀਆਂ ਆਪਣੇ ਅਧਿਆਤਮਿਕ ਦੇ ਰਸਤੇ ਤੇ ਕਰਨ ਡਿਆ ਵਾ। ਠੀਕ ਆ। ਇਸ ਕਰਕੇ ਨਾਮ Simran ਜਿਹੜਾ ਵਾ, ਇਹ ਬਿਨਾਂ ਜਿਹੜਾ Simran ਤੋਂ ਮਹਾਰਾਜ ਗੁਰਬਾਣੀ ਕਹਿੰਦੇ ਜਿਹੜਾ ਬੰਦਾ Simran ਨਾ ਕਰਦਾ ਉਹਦਾ ਜੀਵਨ ਸੱਪ ਵਰਗਾ, ਸੱਪ ਦੀ ਤਰ੍ਹਾਂ ਵਿਸ ਘੋਲਦਾ। ਠੀਕ ਹੈ ਨੀ। ਇਸ ਲਈ ਜੀਂਦਾ ਵੀ ਉਹੀ ਆ ਜਿਹੜਾ ਅਕਾਲ ਪੁਰਖ ਪਰਮਾਤਮਾ ਦਾ Simran ਕਰਕੇ ਅਹ, ਇਸ ਰਸਤੇ ਤੇ ਚੱਲਦਾ। ਓਨਾ ਚਿਰ ਅ- ਅਧਿਆਤਮਿਕ ਰਸਤੇ ਦੀ ਸਮਝ ਨਹੀਂ ਆਉਂਦੀ। ਤੇ ਬਹੁਤ ਸਾਰੇ ਭਰਮ ਭੁਲੇਖੇ ਬਹੁਤ ਸਾਰੇ ਲੋਕਾਂ ਵੱਲੋਂ ਪਾਏ ਜਾਂਦੇ ਆ, ਪਤਾ ਨਹੀਂ ਉਹ ਜਾਣ ਬੁੱਝ ਕੇ ਪਾ ਰਹੇ ਆ, ਕਾਹ ਤੋਂ ਪਾ ਰਹੇ ਆ, ਜਾਂ ਉਹਨਾਂ ਨੂੰ ਆਪ ਸਮਝ ਹੈ ਨਹੀਂ, ਜਾਂ ਉਹ ਜਾਣ ਬੁੱਝ ਕੇ ਲੋਕਾਂ ਨੂੰ ਗੁੰਮਰਾਹ ਕਰਨਾ ਚਾਹੁੰਦੇ ਆ। ਇਸ ਕਰਕੇ Simran ਕਰੋ, ਤੁਹਾਨੂੰ ਥੋੜ੍ਹੇ ਦਿਨਾਂ ਦੇ ਵਿੱਚ ਹੀ ਸਾਰੀ ਖੇਡ ਆਪਣੇ ਆਪ ਸਮਝ ਆ ਜਾਣੀ ਕਿ ਸੱਚ ਕੀ ਹੈ, ਝੂਠ ਕੀ ਹੈ। ਮੇਰੇ ਖਿਆਲ ਨਾਲ ਕਿ ਸਮਝ ਲੱਗੀ ਹੋਣੀ ਹੋਣੀ ਚੀਜ਼ ਥੋੜ੍ਹੀ ਬਹੁਤੀ।
ਹਾਂਜੀ।